ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਇੱਕ ਡਿਜ਼ਾਈਨ। ਪਹਿਲਾ ਕੁੰਡਾ ਜੀ ਆਪਾਂ ਨੇ ਬਿਨਾਂ ਬੁਣਿਆ ਉਤਾਰ ਲਿਆ। ਧਾਗਾ ਜੀ ਆਪਾਂ ਆਪਣੀ ਸਾਈਡ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਧਾਗਾ ਜੀ ਆਪਾਂ ਫੇਰ ਆਪਣੀ ਸਾਈਡ ਰੱਖਾਂਗੇ। ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਧਾਗਾ ਜੀ ਆਪਾਂ ਨੂੰ ਹਰ ਵਾਰੀ ਫੇਰ ਅੱਗੇ ਕਰਨਾ ਪੈਣਾ। ਆਪਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹਾਂਜੀ, ਧਾਗਾ ਆਪਾਂ ਫੇਰ ਅੱਗੇ ਕਰਾਂਗੇ। ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਧਾਗਾ ਜੀ ਆਪਾਂ ਫੇਰ ਅੱਗੇ ਕਰ ਲਾਂਗੇ। ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹਾਂਜੀ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਰਿਪੀਟ ਕਰਨੀ ਆ। ਹਰ ਵਾਰੀ ਧਾਗਾ ਜੀ ਆਪਾਂ ਨੂੰ ਅੱਗੇ ਕਰਨਾ ਪੈਣਾ ਤੇ ਦੋ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਕਰੀ ਜਾਵਾਂਗੇ। ਹਾਂਜੀ, ਥੋੜ੍ਹਾ ਜਿਹਾ ਆਪਾਂ ਨੂੰ ਲੂਜ਼ ਰੱਖਣਾ ਪੈਣਾ, ਜ਼ਿਆਦਾ ਵੀ ਨਹੀਂ, ਨਾ ਜ਼ਿਆਦਾ ਟਾਈਟ ਹੈ। ਹਾਂਜੀ, ਧਾਗਾ ਆਪਾਂ ਨੇ ਹਰ ਵਾਰੀ ਅੱਗੇ ਕਰਨਾ, ਪਿਛਲੀ ਸਾਈਡ ਤੋਂ ਪਾ ਕੇ ਦੋ ਕੁੰਡਿਆਂ ਦਾ ਇਸ ਤਰ੍ਹਾਂ ਜੀ। ਜਿਹੜਾ ਆਪਾਂ ਦੋ ਦਾ ਇੱਕ ਕਰੀ ਜਾਵਾਂਗੇ, ਧਾਗਾ ਜਿਹੜਾ ਆਪਾਂ ਅੱਗੇ ਕਰ ਲੈਂਦੇ, ਆਪਣੇ ਨਾਲ ਦੀ ਨਾਲ ਕੁੰਡੇ ਪੂਰੇ ਹੋਈ ਜਾਂਦੇ ਨੇ, ਨਾ ਆਪਣਾ ਕੁੰਡਾ ਕੋਈ ਵੱਧਦਾ ਨਾ ਘੱਟਦਾ। ਹਾਂਜੀ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਧਾਗਾ ਜੀ ਆਪਾਂ ਅੱਗੇ ਕਰ ਲਾਂਗੇ। ਦੋ ਦਾ ਆਪਾਂ ਇੱਕ ਬਣਾਈ ਜਾਵਾਂਗੇ। ਹਾਂਜੀ, ਧਾਗਾ ਆਪਾਂ ਨੇ ਕਰ ਲਿਆ ਅੱਗੇ। ਪਿਛਲੀ ਸਾਈਡ ਤੋਂ ਆਪਾਂ ਦੋ ਦਾ ਇੱਕ ਬਣਾਈ ਜਾਵਾਂਗੇ। ਧਾਗਾ ਜੀ ਆਪਾਂ ਫੇਰ ਅੱਗੇ ਕਰ ਲਾਂਗੇ। ਪਿਛਲੀ ਸਾਈਡ ਤੋਂ ਦੋ ਦਾ ਇੱਕ ਬਣਾਈ ਜਾਵਾਂਗੇ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਆਪਾਂ ਤੁਹਾਨੂੰ ਕੰਪਲੀਟ ਕਰਕੇ ਦਿਖਾਉਂਦੇ ਆ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਕੰਪਲੀਟ ਕਰ ਲਈ। ਲਾਸਟ ਤੇ ਆਪਣਾ ਰਹਿ ਗਿਆ ਇੱਕ ਕੁੰਡਾ, ਆਪਾਂ ਇਹਨੂੰ ਸਿੱਧਾ ਬਣਾ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰ ਲਾਂਗੇ ਤੇ ਆਪਾਂ ਨੇ ਉਰੇ ਜੀ ਜਿਹੜਾ ਆਪਾਂ ਨੇ ਵਲ ਮਾਰਿਆ ਸੀਗਾ, ਇਹ ਕੁੰਡਾ ਆਪਾਂ ਪਹਿਲਾਂ ਬਣਾ ਲਾਂਗੇ, ਉਲਟਾ ਬਣਾਵਾਂਗੇ। ਇਹ ਕੁੰਡਾ ਪਹਿਲਾਂ ਬਣਾ ਲਾਂਗੇ।
ਇੱਕ ਮਿੰਟ, ਨਿਕਲ ਗਿਆ ਇਹਦਾ। ਪਹਿਲਾ ਕੁੰਡਾ ਆਪਾਂ ਪਹਿਲਾਂ ਬਣਾ ਲਾਂਗੇ, ਜਿਹੜਾ ਦੂਜਾ ਹੈਗਾ ਆਪਣਾ ਜੀ, ਇਹਨੂੰ ਆਪਾਂ ਮਗਰੋਂ ਬਣਾਵਾਂਗੇ। ਬਣਾ ਕੇ ਦੋਨਾਂ ਕੁੰਡਿਆਂ ਨੂੰ ਸਿਲਾਈ ਤੋਂ ਉਤਾਰ ਦਾਂਗੇ। ਹਾਂਜੀ, ਜਿਹੜਾ ਵਲ ਮਾਰਿਆ ਹੋਇਆ ਕੁੰਡਾ ਆਪਾਂ ਇਹਨੂੰ ਪਹਿਲਾਂ ਬਣਾ ਲਾਂਗੇ। ਬਣਾ ਕੇ ਸਿਲਾਈ ਤੋਂ ਨਹੀਂ ਉਤਾਰਾਂਗੇ, ਮੂਹਰੇ ਵਾਲਾ ਕੁੰਡਾ ਆਪਾਂ ਮਗਰੋਂ ਬਣਾ ਲਾਂਗੇ। ਬਣਾ ਕੇ ਫਿਰ ਆਪਾਂ ਸਿਲਾਈ ਤੋਂ ਉਤਾਰ ਦਾਂਗੇ। ਹਾਂਜੀ, ਜਿਹੜਾ ਆਪਣਾ ਪਤਾ ਲੱਗ ਜਾਂਦਾ ਵੀ ਆਹ ਵਲ ਮਾਰਿਆ ਹੋਇਆ, ਇਹ ਕੁੰਡਾ ਆਪਾਂ ਪਹਿਲਾਂ ਬਣਾ ਲਾਂਗੇ। ਬਣਾ ਕੇ ਉਤਾਰਨਾ ਨਹੀਂ ਹੈਗਾ ਸਿਲਾਈ ਤੋਂ, ਫਿਰ ਫਸਟ ਵਾਲਾ ਕੁੰਡਾ ਨਾਲੇ ਬਣਾ ਕੇ ਦੋਨੋਂ ਇਕੱਠੇ ਹੀ ਉਤਾਰਾਂਗੇ। ਕੁੰਡਾ ਆਪਾਂ ਪਹਿਲਾਂ ਬਣਾ ਲਾਂਗੇ, ਪਹਿਲਾਂ ਮਗਰੋਂ। ਸਾਰੀ ਸਿਲਾਈ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਆ। ਦੋ ਸਿਲਾਈਆਂ ਦਾ ਡਿਜ਼ਾਈਨ ਆ, ਬਹੁਤ ਸੌਖਾ, ਸੋਹਣਾ ਤੇ ਸੁੰਦਰ ਡਿਜ਼ਾਈਨ ਬਣਦਾ। ਪਹਿਲਾ ਕੁੰਡਾ, ਦੂਜਾ ਕੁੰਡਾ ਪਹਿਲਾਂ ਬੁਣਨਾ, ਪਹਿਲਾ ਵਾਲਾ ਮਗਰੋਂ ਬਣਾਉਣਾ। ਹਾਂਜੀ, ਇਸ ਡਿਜ਼ਾਈਨ ਨੂੰ ਆਪਾਂ ਫੇਰ ਦਿਖਾਉਂਦੇ ਆ ਜੀ। ਜਿਹੜਾ ਸੈਕਿੰਡ ਨੰਬਰ ਤੇ ਆਪਣਾ ਕੁੰਡਾ, ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ। ਫਸਟ ਵਾਲਾ ਕੁੰਡਾ ਆਪਾਂ ਬਾਅਦ ਵਿੱਚ ਬੁਣ ਕੇ ਦੋਨਾਂ ਨੂੰ ਇਕੱਠਿਆਂ ਨੂੰ ਸਿਲਾਈ ਤੋਂ ਉਤਾਰ ਦਾਂਗੇ। ਆਪਾਂ ਕੋਟੀ, ਸਵੈਟਰ, ਜਾਕਟ, ਕਿਸੇ ਵੀ ਪ੍ਰੋਜੈਕਟ ਦੇ ਉੱਪਰ ਆਪਾਂ ਜੀ ਇਹਨੂੰ ਪਾ ਸਕਦੇ ਹਾਂ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਜ਼ਿਆਦਾ ਔਖਾ ਡਿਜ਼ਾਈਨ ਜੀ ਫਿਰ ਆਪਾਂ ਨੂੰ ਬਣਾਉਣਾ ਵੀ ਔਖਾ ਹੋ ਜਾਂਦਾ। ਆਪਾਂ ਸੈਕਿੰਡ ਨੰਬਰ ਵਾਲਾ ਜਿਹੜਾ ਕੁੰਡਾ ਜੀ, ਇਹਨੂੰ ਪਹਿਲਾਂ ਬਣਾ ਲਾਂਗੇ, ਫਸਟ ਵਾਲਾ ਬਾਅਦ ਵਿੱਚ ਬਣਾਵਾਂਗੇ। ਬਣਦਾ ਵੀ ਜਲਦੀ ਜਲਦੀ ਹੈ ਜੀ, ਆਪਾਂ ਥੋੜ੍ਹਾ ਜਿਹਾ ਸਲੋ ਹੀ ਬਣਾ ਰਹੇ ਹਾਂ, ਫਿਰ ਫਾਸਟ ਦੇ ਵਿੱਚ ਜੀ ਪਤਾ ਨਹੀਂ ਲੱਗਦਾ। ਦੂਜੇ ਨੰਬਰ ਵਾਲਾ ਕੁੰਡਾ ਆਪਾਂ ਪਹਿਲਾਂ ਬਣਾ ਲਾਂਗੇ।
ਲਾਸਟ ਵਾਲਾ ਕੁੰਡਾ ਜੀ ਆਪਾਂ ਬਣਾ ਲਾਂਗੇ ਸਿੱਧਾ। ਭਾਜੀ ਤੁਹਾਨੂੰ ਦਿਖਾਉਂਦੇ ਆ ਵੀ ਆਪਣਾ ਜਿਹੜਾ ਡਿਜ਼ਾਈਨ ਆ ਉਹ ਕਿਸ ਤਰ੍ਹਾਂ ਬਣਦਾ। ਹਾਂਜੀ, ਆਪਣਾ ਜਿਹੜਾ ਡਿਜ਼ਾਈਨ ਆ ਜੀ ਇਸ ਤਰ੍ਹਾਂ ਬਣੀ ਜਾਊਗਾ। ਹਾਂਜੀ, ਗਲੀਆਂ ਵਾਲਾ ਡਿਜ਼ਾਈਨ ਆ। ਹਾਂਜੀ, ਆਪਣਾ ਜੀ ਗਲੀਆਂ ਵਾਲਾ ਡਿਜ਼ਾਈਨ ਆ, ਬੁਣਿਆ ਬਹੁਤ ਸੋਹਣਾ ਲੱਗਦਾ ਜੀ। ਕੋਟੀ, ਸਵੈਟਰ, ਜਾਕਟ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਉੱਪਰ ਪਾ ਸਕਦੇ ਹਾਂ ਜੀ। ਬਣਾਉਣਾ ਵੀ ਸੌਖਾ ਜੀ। ਕਈ ਵਾਰੀ ਨਾ ਆਪਾਂ ਨੂੰ ਗਲੀਆਂ ਵਾਲਾ ਡਿਜ਼ਾਈਨ ਪਸੰਦ ਹੁੰਦਾ ਵੀ ਆਪਾਂ ਨੇ ਗਲੀਆਂ ਵਾਲਾ ਬਣਾਉਣਾ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ, ਆਪਣੀ ਵੀਡੀਓ 'ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਜਿਹੜੇ ਹੋਰ ਆਪਣੇ ਪਹਿਲੀ ਵਾਰੀ ਆਪਣੇ ਚੈਨਲ 'ਤੇ ਆਏ ਨੇ, ਆਪਣੀ ਵੀਡੀਓ ਦੇਖਦੇ ਨੇ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਤੁਹਾਡੀ ਸਪੋਰਟ ਦੇ ਨਾਲ ਹੀ ਜੀ ਅਸੀਂ ਅੱਗੇ ਜਾਣਾ। ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਬਹੁਤ ਮਿਹਨਤ ਕਰਦੇ ਹਾਂ, ਵੀਡੀਓ ਬਣਾਉਂਦੇ ਹਾਂ ਜੀ। ਵੀਡੀਓ ਤਾਂ ਦੇਖਣ ਆਪਣੀ 5-7 ਮਿੰਟ ਦੀ ਹੁੰਦੀ ਆ, ਪਰ ਪਹਿਲਾਂ ਹੀ ਘੰਟਾ 2 ਘੰਟੇ ਪਹਿਲਾਂ ਆਪਾਂ ਨੂੰ ਪੂਰੀ ਤਿਆਰੀ ਕਰਨੀ ਪੈਂਦੀ ਹੈ। ਕਈ ਵਾਰ ਤਾਂ ਜੀ 2-3 ਘੰਟੇ ਹੀ ਲੱਗ ਜਾਂਦੇ ਨੇ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।